ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਰਾਤ ਗਿਆਰਾਂ ਵਜੇ ਪਾਣੀ ਆਇਆ ਸੀ, ਜੋ ਉਹ ਪਾਣੀ ਆ ਕੇ ਨਿਕਲ ਗਿਆ, ਪਰ ਹਾਲਾਤ ਬੜੇ ਚਿੰਤਾਜਨਕ ਹਾਲਾਤ ਹੋ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਇਹ ਢਾਹ ਲੱਗ ਗਈ ਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਪਪੂਲਰ ਕਿਸਾਨ ਦੇ ਸੀ, ਉਹ ਲਗਾਤਾਰ ਕੱਟ ਰਿਹਾ। ਪਪੂਲਰ ਤਕਰੀਬਨ ਅਜੇ ਸਾਲ ਡੇਢ ਸਾਲ ਦੇ ਸੀ, ਉਹ ਕੱਟਣੇ ਸ਼ੁਰੂ ਕੱਟਣੇ ਸ਼ੁਰੂ ਹੋ ਗਿਆ, ਕਿਉਂਕਿ ਚਾਰ ਸਾਲ ਬਾਅਦ ਕੱਟੇ ਜਾਂਦੇ ਆ, ਪਰ ਇੱਥੇ ਪਹਿਲਾਂ ਹੀ ਕੱਟਣੇ ਸ਼ੁਰੂ ਹੋ ਗਿਆ। ਤਾਂ ਇਹ ਤਸਵੀਰਾਂ ਦਰਦਨਾਕ ਤਸਵੀਰਾਂ ਜ਼ਰੂਰ ਨੇ, ਇਹ ਅੱਗੇ ਤੱਕ ਤੁਸੀਂ ਦੇਖ ਸਕਦੇ ਹੋ। ਦਰਿਆ ਸਤਲੁਜ ਨੇ ਜੋ ਖੋਰਾ ਲਗਾਤਾ ਰਾਤ ਗਿਆਰਾਂ ਵਜੇ। ਤਾਂ ਇਸ ਜਗ੍ਹਾ ਤੇ ਹਾਲਾਤ ਤੁਸੀਂ ਦੇਖ ਲਓ ਕੀ ਬਣਾਇਆ ਹੋਇਆ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਥੇ ਵੱਡਾ ਖੋਰਾ ਜਾਣੀ ਕਿ ਵੱਡੀ ਢਾਹ ਲੱਗ ਗਈ ਆ ਤੇ ਕਾਫੀ ਜ਼ਿਆਦਾ ਜ਼ਮੀਨ ਹੈ ਜੋ ਉਹ ਵਿੱਚ ਖਿਸਕ ਗਈ ਆ। ਤਾਂ ਇਹ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇੱਥੇ ਕਾਫੀ ਜ਼ਿਆਦਾ ਵੱਡਾ ਖੋਰਾ ਔਰ ਦਰਿਆ ਸਤਲੁਜ ਨੇ ਤਬਾਹੀ ਬਹੁਤ ਵੱਡੀ ਮਚਾ ਦਿੱਤੀ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਚਾਲੀ ਹਜ਼ਾਰ ਅੱਜ ਇੱਕ ਮੇ- ਅਹਿਮ ਮੀਟਿੰਗ ਹੋਈ, ਜਿਸ 'ਚ ਪੰਜਾਬ ਸਰਕਾਰ ਨੇ ਇੱਕ ਵੱਡਾ ਮੁੱਦਾ ਚੁੱਕਿਆ। ਪੰਜਾਬ ਸਰਕਾਰ ਨੇ ਕਿਹਾ ਕਿ ਜੋ ਪਹਿਲਾਂ ਪਾਣੀ ਛੱਡਿਆ ਗਿਆ ਸੀ, ਬਿਨਾਂ ਗਿਣਤੀ ਮਿਣਤੀ ਕੀਤਿਆਂ ਪਾਣੀ ਛੱਡਿਆ ਗਿਆ, ਤਾਂ ਕਿਹਾ ਗਿਆ ਹੈ ਕਿ ਜੋ ਖਤਰੇ ਦਾ ਨਿਸ਼ਾਨ ਅੱਸੀ ਫੁੱਟ ਹੈ, ਉਹ ਸੱਤਰ ਸੋਲਾਂ ਸੌ ਸੱਤਰ ਤੱਕ ਕੀਤਾ ਜਾਵੇ ਔਰ ਜੋ ਪਾਣੀ ਜ਼ਿਆਦਾ ਨਹੀਂ ਛੱਡਿਆ ਜਾਣਾ ਚਾਹੀਦਾ। ਚਾਲੀ ਹਜ਼ਾਰ ਕਿਊਸਕ ਦੀ ਗੱਲ ਤੈਅ ਹੋਈ ਹੈ ਕਿ ਚਾਲੀ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਹੋਰ ਇਸ ਦਰਿਆ ਦੇ ਵਿੱਚ ਆਵੇਗਾ। ਉਹ ਇੱਕ ਦੋ ਪੜਾਵਾਂ ਵਿੱਚ ਵੀ ਆ ਸਕਦਾ, ਤਿੰਨਾਂ ਪੜਾਵਾਂ ਦੇ ਵਿੱਚ ਵੀ ਆ ਸਕਦਾ ਔਰ ਇਕੱਠਾ ਵੀ ਆ ਸਕਦਾ। ਤਾਂ ਚਾਲੀ ਹਜ਼ਾਰ ਕਿਊਸਕ ਪਾਣੀ ਹੋਰ ਦਰਿਆ 'ਚ ਆ ਸਕਦਾ, ਕਿਉਂਕਿ ਭਾਖੜਾ ਦਾ ਲੈਵਲ ਅਜੇ ਖਤਰੇ ਦੇ ਨਿਸ਼ਾਨ ਤੋਂ ਦੋ ਢਾਈ ਫੁੱਟ ਥੱਲੇ ਹੈ, ਸਤੱਤਰ ਹੈ, ਤਿੰਨ ਫੁੱਟ ਥੱਲੇ ਹੈ। ਤਾਂ ਹਾਲਾਤ ਬੜੇ ਚਿੰਤਾਜਨਕ ਬਣੇ ਹੋਏ ਨੇ। ਇਹ ਤਸਵੀਰ ਦੇਖ ਸਕਦੇ ਹੋ, ਲਗਾਤਾਰ ਜ਼ਮੀਨ ਖਿਸਕ ਰਹੀ ਹੈ, ਲਗਾਤਾਰ ਵਿੱਚ ਡਿੱਗ ਰਹੀ ਹੈ। ਇੱਧਰ ਦੀ ਤਸਵੀਰ ਦੇਖ ਸਕਦੇ ਹੋ ਕਿ ਪਾਣੀ ਦਾ ਜੋ ਪੱਧਰ ਹੈ ਇੱਥੇ ਬਹੁਤ ਜ਼ਿਆਦਾ ਹੈ, ਤਾਂ ਬਹੁਤ ਸਾਰੇ ਦਰਖਤ ਵਿੱਚ ਡਿੱਗ ਚੁੱਕਿਆ, ਇੱਧਰ ਖੋਰਾ ਲੱਗ ਚੁੱਕਿਆ। ਤਾਂ ਜੋ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਚੜ੍ਹਦੇ ਵਾਲੇ ਪਾਸੇ ਦੀ ਹੈ, ਤਕਰੀਬਨ ਦੋ ਕਿਲੋਮੀਟਰ ਰਾਏਪੁਰ ਗੁਜਰਾ ਪਿੰਡ ਸ਼ੋਲੇ ਦੇ ਨਜ਼ਦੀਕ ਦੀ ਹੈ। ਇਹ ਇੱਕ ਵੱਡੀ ਨੋਜ ਸੀ ਜੋ ਦਰਿਆ ਦੇ ਵਿੱਚ ਬਹੁਤ ਸਾਰਾ ਹਿੱਸਾ ਇਸਦਾ ਡਿੱਗ ਚੁੱਕਿਆ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਇਹ ਰਾਤ ਗਿਆਰਾਂ ਵਜੇ ਪਾਣੀ ਆਇਆ ਸੀ, ਢਾਈ ਤਿੰਨ ਫੁੱਟ ਯਕਦਮ ਵੱਡੀ ਲਹਿਰ ਆਈ ਸੀ ਤੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸੀ। ਅਤੇ ਜੋ ਚਾਲੀ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਹੋ ਰਿਹਾ, ਕੱਲ੍ਹ ਤੱਕ ਉਸ ਦੀ ਆਮਦ ਹੋ ਜਾਏਗੀ। ਜ਼ਰੂਰ ਇਹ ਚਾਲੀ ਹਜ਼ਾਰ ਛੱਡਿਆ ਜਾਣਾ, ਇਹ ਦੋ ਪੜਾਵਾਂ ਵਿੱਚ ਵੀ, ਤਿੰਨਾਂ ਦੇ ਵਿੱਚ ਵੀ ਛੱਡਿਆ ਜਾ ਸਕਦਾ, ਪਰ ਇਸ ਤੋਂ ਅਨੁਮਾਨ ਜ਼ਰੂਰ ਲਾਇਆ ਜਾ ਸਕਦਾ ਵੀ ਜਿੰਨਾ ਭਾਖੜਾ ਦਾ ਲੈਵਲ ਹੈ, ਚਾਲੀ ਹਜ਼ਾਰ ਕਿਊਸਕ ਪਾਣੀ ਇੱਕੋ ਵਾਰ ਆਵੇਗਾ। ਔਰ ਕਈ ਥਾਵਾਂ ਤੇ ਜੋ ਢਾਹ ਲੱਗੀ ਹੋਈ ਲਾਈ ਹੋਈ ਹੈ ਦਰਿਆ ਨੇ, ਉੱਥੇ ਹੁਣ ਚੌਕਸ ਰਹਿਣ ਦੀ ਲੋੜ ਹੈ। ਉਸ ਚੀਜ਼ ਨੂੰ ਹੁਣ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕੰਮ ਹੋਰ ਵਧਾ ਦੇਣਾ ਚਾਹੀਦਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹਾਲਾਤ ਕਿਸ ਤਰ੍ਹਾਂ ਬਣੇ ਹੋਏ ਆ। ਅੱਗੇ ਤੱਕ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ।
ਇਹ ਤਸਵੀਰ ਦੇਖ ਸਕਦੇ ਹੋ ਕਿ ਲਗਾਤਾਰ ਜ਼ਮੀਨ ਇਹ ਨੋਚ, ਜੇ ਆਪਾਂ ਨੋਚ ਦੀ ਗੱਲ ਕਰੀਏ ਤਾਂ ਇਹ ਇੱਥੋਂ ਪੰਜ ਸੌ ਮੀਟਰ ਅੱਗੇ ਸੀ, ਉਹ ਤੇਈ ਦੇ ਵਿੱਚ ਕੁਝ ਹੜ੍ਹ ਗਈ ਤੇ ਹੁਣ ਇਹ ਪੱਚੀ ਦੇ ਵਿੱਚ ਵੀ ਦਰਿਆ ਦੇ ਵਿੱਚ ਜਾ ਰਹੀ ਹੈ। ਤੇ ਸਾਹਮਣੇ ਜੋ ਦਰਖਤ ਪਿਆ ਦੇਖ ਸਕਦੇ ਹੋ, ਇਹ ਜੋ ਦਰਖਤ ਡਿੱਗਿਆ ਇਹ ਬਿਲਕੁਲ ਇਸ ਦੇ ਅਗਲੇ ਪਾਸੇ ਸੀ ਤੇ ਦੇਖ ਲਓ ਕਿੰਨਾ ਥਾਂ ਵਿੱਚ ਦਰਿਆ ਦੇ ਡਿੱਗ ਚੁੱਕਿਆ। ਤਾਂ ਦਰਿਆ ਸਤਲੁਜ ਨੇ ਖਤਰਨਾਕ ਰੂਪ ਧਾਰਨ ਕੀਤਾ ਹੋਇਆ। ਹਾਲਾਤ ਬੜੇ, ਇਹ ਲਗਾਤਾਰ ਖਿਸਕ ਰਹੀ ਹੈ ਨੋਚ। ਅੱਗੇ ਜੋ ਕਿਸਾਨ ਦੇ ਪਪੂਲਰ ਸੀ ਵਿੱਚ ਡਿੱਗ ਰਹੇ ਨੇ, ਉਸ ਤੋਂ ਅੱਗੇ ਬਹੁਤ ਸਾਰੇ ਜੋ ਕਿਸਾਨਾਂ ਦੀ ਝੋਨਾ ਸੀ ਉਹ ਵਿੱਚ ਡਿੱਗ ਰਿਹਾ। ਹਾਲਾਤ ਬਹੁਤ ਚਿੰਤਾਜਨਕ ਬਣੇ ਹੋਏ ਨੇ, ਹਾਲਾਤ ਬਹੁਤ ਮਾੜੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ। ਜੇਕਰ ਤੁਸੀਂ ਦਰਿਆਵਾਂ ਦੇ ਨੇੜੇ ਹੋ, ਤੁਹਾਡਾ ਘਰ ਨੇੜੇ ਹੈ, ਤਾਂ ਤੁਹਾਨੂੰ ਸੁਰੱਖਿਅਤ ਥਾਵਾਂ 'ਤੇ ਰਹਿਣਾ ਚਾਹੀਦਾ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੂੰਗਾ, ਹਰੀਕੇ ਹੈੱਡ ਵਰਕਸ ਤੋਂ ਵੀ ਅੱਗੇ ਪਾਣੀ ਕਾਫੀ ਜਾ ਰਿਹਾ ਤੇ ਕਿਹੜੇ ਲੋਕਾਂ ਨੇ ਇੱਕ ਵਾਰ ਸਮਾਨ ਚੱਕ ਕੇ ਉਹ ਸੁਰੱਖਿਅਤ ਥਾਵਾਂ 'ਤੇ ਚਲੇ ਗਏ ਸੀ, ਹੁਣ ਫਿਰ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਨੇ, ਤਾਂ ਉਹ ਅਜੇ ਥੋੜ੍ਹੀ ਜਿਹੀ ਵੇਟ ਕਰ ਲੈਣ, ਅਜੇ ਇੰਨੀ ਛੇਤੀ ਸਮਾਨ ਆਪਣੇ ਘਰਾਂ 'ਚ ਨਾ ਰੱਖਣ ਉਹ, ਕਿਉਂਕਿ ਅਜੇ ਪਾਣੀ ਆ ਸਕਦਾ। ਬਿਆਸ ਦਰਿਆ 'ਚ ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ, ਪੋਂਗ ਡੈਮ ਦਾ ਲੈਵਲ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਤਾਂ ਹਾਲਾਤ ਚਿੰਤਾਜਨਕ ਨੇ ਕੁੱਲ ਮਿਲਾ ਕੇ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ, ਬਾਕੀ ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਕੀ ਬਣਿਆ ਹੋਇਆ। ਇਹ ਦਰਿਆ ਦੀ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਅੱਗੇ ਜ਼ਮੀਨ ਤਕਰੀਬਨ ਇੱਥੇ ਦੋ ਢਾਈ ਸੌ ਕਿੱਲਾ ਜੋ ਜ਼ਮੀਨ ਹੈ ਉਹ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਹਾਲਾਤ ਚਿੰਤਾਜਨਕ ਨੇ, ਬਹੁਤ ਚਿੰਤਾਜਨਕ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਇਹ ਲਗਾਤਾਰ ਨੋਚ ਵਿੱਚ ਡਿੱਗ ਰਹੀ ਹੈ, ਅੱਗੇ ਜ਼ਮੀਨ ਵਿੱਚ ਡਿੱਗ ਰਹੀ ਹੈ। ਚਾਰੇ ਪਾਸੋਂ ਦਰਿਆ ਨੇ ਸਤਲੁਜ ਨੇ ਖੋਰਾ ਲਾਇਆ ਹੋਇਆ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਰਾਤ ਗਿਆਰਾਂ ਵਜੇ ਤਕਰੀਬਨ ਢਾਈ ਤਿੰਨ ਫੁੱਟ ਇਕੱਠਾ ਹੀ ਪਾਣੀ ਵਧਿਆ ਸੀ, ਤਾਂ ਹੁਣ ਪਾਣੀ ਥੋੜ੍ਹਾ ਘਟਿਆ ਤੇ ਘਟਣ ਤੋਂ ਬਾਅਦ ਇਹ ਹਾਲਾਤ ਬਣ ਗਏ ਹੈ। ਤਾਂ ਇੱਧਰ ਵੀ ਹਾਲਾਤ ਚਿੰਤਾਜਨਕ ਨੇ। ਤੁਹਾਡੇ ਇਲਾਕੇ ਦਾ ਕੀ ਹਾਲ ਹੈ? ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ? ਤੁਸੀਂ ਜ਼ਰੂਰ ਦੱਸਿਓ। ਜੇਕਰ ਬਿਆਸ ਦੇ ਨੇੜੇ ਹੋ, ਜੇਕਰ ਸਤਲੁਜ ਦੇ ਨੇੜੇ ਹੋ, ਤਾਂ ਤੁਹਾਡੇ ਇਲਾਕੇ ਦੇ ਹਾਲ ਕੀ ਨੇ ਉਹ ਜ਼ਰੂਰ ਦੱਸਿਓ। ਜਗਤ ਸਿੰਘ ਦੇਖ ਰਿਹਾ, ਤਾਂ ਜਿੰਨੇ ਵੀ ਨਾਲ ਤੁਸੀਂ ਵੀਰ ਜੁੜੇ ਹੋ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦਾ ਹਾਲ ਕੀ ਹੈ, ਤੁਹਾਡੇ ਕਿੰਨੀ ਕੁ ਢਾਹ ਲੱਗੀ ਹੈ ਜਾਂ ਕਿਤੇ ਰੱਬ ਸੁੱਖ ਸਾਂਦ ਹੈ, ਉਹ ਵੀ ਜ਼ਰੂਰ ਦੱਸਿਓ। ਵੱਡੀ ਅਪਡੇਟ ਦੇ ਦਈਏ ਕਿ ਭਾਖੜਾ ਮੈਨੇਜਮੈਂਟ ਕਮੇਟੀ ਦੇ ਨਾਲ ਪੰਜਾਬ ਸਰਕਾਰ ਦੀ ਗੱਲ ਹੋਈ ਹੈ ਤਾਂ ਪੰਜਾਬ ਸਰਕਾਰ ਨੇ ਇੱਕ ਵੱਡਾ ਅਹਿਮ ਫੈਸਲਾ ਲਿਆ। ਕਿਹਾ ਗਿਆ ਕਿ ਜੋ ਪਹਿਲਾਂ ਪਾਣੀ ਅਣਮਿਣਿਆ ਗਿਣਿਆ ਛੱਡਿਆ ਗਿਆ ਸੀ, ਪਰ ਅਜਿਹਾ ਨਾ ਕਰੋ, ਦਰਿਆ ਦੇ ਜੇ ਪਾਣੀ ਛੱਡਣ ਚਾਲੀ ਹਜ਼ਾਰ ਕਿਊਸਕ ਤੋਂ ਪਾਣੀ ਜ਼ਿਆਦਾ ਨਾ ਛੱਡਿਆ ਜਾਵੇ। ਤਾਂ ਹੁਣ ਦਰਿਆ ਸਤਲੁਜ ਵਿੱਚ ਚਾਲੀ ਹਜ਼ਾਰ ਕਿਊਸਕ ਪਾਣੀ ਆਵੇਗਾ, ਕੱਲ੍ਹ ਤੱਕ ਇੱਥੇ ਪਹੁੰਚ ਜਾਊਗਾ। ਪਰ ਇਹ ਪਾਣੀ ਦੋ ਤਿੰਨਾਂ ਪੜਾਵਾਂ ਦੇ ਵਿੱਚ ਵੀ ਹੋ ਸਕਦਾ ਹੈ, ਪਰ ਅਨੁਮਾਨ ਲਗਾਇਆ ਜਾ ਰਿਹਾ ਕਿ ਕਿਸ ਕਦਰ ਤਿੰਨ ਕੁ ਫੁੱਟ ਭਾਖੜਾ ਦਾ ਲੇਵਲ ਖਤਰੇ ਦੇ ਨਿਸ਼ਾਨ ਤੋਂ ਥੱਲੇ ਤੇ ਚਾਲੀ ਹਜ਼ਾਰ ਇਕੱਠਾ ਪਾਣੀ ਆ ਸਕਦਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ। ਹਾਲਾਤ ਚਿੰਤਾਜਨਕ ਨੇ। ਚੌਰੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਕ ਤਬਾਹੀ ਦਾ ਵੱਡਾ ਮੰਜ਼ਰ ਬਣਿਆ ਹੋਇਆ ਹੈ।